ਜੇਕਰ ਤੁਸੀਂ ਵੀ ਹੋ SBI bank ਦੇ ਗ੍ਰਾਹਕ ਤਾਂ ਇੱਕ ਖਾਸ ਖਬਰ ਸਿਰਫ ਤੁਹਾਡੇ ਵਾਸਤੇ ਹੈ। ਬਿਨਾਂ ਇੰਟਰਸਟ ਦੇ, ਬਿਨਾਂ ਪ੍ਰੋਸੈਸਿੰਗ ਫੀਸ ਦੇ, ਬਿਨਾਂ ਕਾਗਜ਼ਾਂ ਦੇ ਤੇ ਬਿਨਾਂ ਗਾਰੰਟਰ ਦੇ ਤੁਹਾਨੂੰ ਹੁਣ 20 ਲੱਖ ਰੁਪਏ ਤੱਕ ਦਾ ਲੋਨ ਜਿਹੜਾ ਬਹੁਤ ਹੀ ਜਲਦੀ ਮਿਲ ਸਕਦਾ ਹੈ। SBI ਦੇ ਵੱਲੋਂ ਆਪਣੇ ਗ੍ਰਾਹਕਾਂ ਵਾਸਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਇੱਕ ਵੱਡਾ ਤੋਹਫਾ ਜਾਰੀ ਕੀਤਾ ਗਿਆ ਤੇ ਇਸ ਤੋਹਫੇ ਦੇ ਵਿੱਚ ਤੁਹਾਨੂੰ ਪੂਰੇ 20 ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਹੈ, ਉਹ ਵੀ ਬਿਨਾਂ ਕਿਸੇ ਗਾਰੰਟਰ ਦੇ, ਯਾਨੀ ਕਿ ਤੁਹਾਨੂੰ ਹੁਣ ਗਵਾਹ ਦੀ ਲੋੜ ਨਹੀਂ। ਤੁਹਾਨੂੰ ਬਹੁਤ ਹੀ ਘੱਟ ਕਾਗਜ਼ਾਂ ਦੇ ਉੱਤੇ, ਬਹੁਤ ਹੀ ਘੱਟ ਸਮਾਂ ਬਰਬਾਦ ਕੀਤਿਆਂ ਤੇ ਨਾਲ ਹੀ ਨਾਲ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਹੁਣ ਤੁਹਾਨੂੰ SBI bank ਦੇ ਵਿੱਚੋਂ 20 ਲੱਖ ਰੁਪਏ ਦਾ ਲੋਨ ਮਿਲ ਜਾਏਗਾ। ਕਿਸ ਤਰੀਕੇ ਦੇ ਨਾਲ ਤੁਸੀਂ ਇਸ ਲੋਨ ਵਾਸਤੇ ਅਪਲਾਈ ਕਰ ਸਕਦੇ ਹੋ, ਪੂਰੀ ਜਾਣਕਾਰੀ ਦਵਾਂਗੇ ਵੀਡੀਓ ਦੇ ਮਾਧਿਅਮ ਦੇ ਨਾਲ, ਇਸ ਕਰਕੇ ਵੀਡੀਓ ਦੇ ਆਖਿਰ ਤੱਕ ਜੁੜੇ ਰਹੋ। ਦਰਅਸਲ ਦੇਸ਼ ਦਾ ਸਭ ਤੋਂ ਵੱਡਾ ਬੈਂਕ ਭਾਰਤੀ ਸਟੇਟ ਬੈਂਕ ਯਾਨੀ ਕਿ SBI ਸੈਲਰੀਡ ਕਲਾਸ ਦੇ ਲੋਕਾਂ ਵਾਸਤੇ ਪਰਸ।